ਜਪਿਓ ਹਰ ਹਰ ਦਿਨ ਰਾਤ ਹਰ ਦਰਗਹਿ ਢੋਈਐ। ਸੋ ਪਾਏ ਪੂਰਾ ਸਤਿਗੁਰੂ ਜਿਸ ਧੁਰ ਮਸਤਕ ਲਾਖ ਨ ਖੋਈਐ। ਤਿਸ ਗੁਰ ਕੋ ਸਭ ਨਮਸਕਾਰ ਕਰੋ ਜਨ ਹਰ ਕੀ ਹਰ ਕਾਰ ਪਰੋਈਐ। ਸ਼ਲੋਕ ਮਹੱਲਾ ਤੀਜਾ। ਸੱਜਣ ਮੇਰੇ ਸੱਜਣਾ ਸਤਿਗੁਰ ਨਾਲ ਪਿਆਰ, ਮਨ ਪ੍ਰੀਤਮ ਜਿਨੀ ਧਿਆਇਆ, ਸੱਚੇ ਪ੍ਰੇਮ ਪਿਆਰ। ਬਾਣੀ ਤੇ ਮਨ ਮਾਨਿਆ ਗੁਰ ਕੇ ਸੰਤ ਅਪਾਰ। ਇਹ ਸੱਜਣ ਮਿਲੇ ਨਾ ਵਿਸਰੀ ਆਪ ਮਿਲੇ ਕਰਤਾਰ। ਇਕਣਾ ਦੋਸ ਕੀ ਪਤੀ ਨਰ ਆਈਆ, ਸਗਲ ਕੋਈ ਵਿਚਾਰ। ਵਿਛੜਿਆ ਦਾ ਕਿਆ ਵਿਛੜਿਆ ਤੁਝੇ ਪਾਏ ਪਿਆਰ। ਮਨ ਦੀ ਲੋਟੀ ਗੁਣੇ ਵਿਚਾਰ। ਹੋਈ ਇੱਕ ਹੋਈ ਜਗ ਵਿਕਾਰ। ਸੱਚੇ ਕਾ ਭਉ ਕੀ ਨਾਮ ਕਰੇ ਪਿਆਰ। ਨਾਨਕ ਪੂਜਾ ਕੀਜੈ ਲੋਕੀ ਆਪਾਏ ਨਾਮ ਕੀਜੈ।
ਤੇ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ
ਅਗਨ ਬਜਾਏ
ਸੰਗਤ ਜੀਓ, ਅੱਜ
ਸਦਾ ਕੋਇ
ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ ਦਾ ਸ਼ਹੀਦੀ ਦਿਹਾੜਾ ਹੋਣ ਕਰਕੇ ਅੱਜ ਸਹਿਜ ਪਾਠ ਜੀ ਆਰੰਭ ਹੋਇਆ ਤੇ ਉਹ ਪਾਠ ਚੱਲ ਰਿਹਾ ਗੁਰਦੁਆਰਾ ਸਾਹਿਬ ਵਿਖੇ, ਜਿਹਦੇ ਕਰਕੇ ਅੱਜ ਕੀਰਤਨ ਆ ਜਿਹੜਾ ਉਹ ਨਹੀਂ ਹੋਊਗਾ। ਸੋ ਇਸ ਕਰਕੇ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਚਾਰ ਚੁਫੇਰਿਓਂ ਸਾਰੀਆਂ ਥਾਵਾਂ ਤੋਂ ਦਰਸ਼ਨ ਕਰਵਾਵਾਂਗੇ। ਅੱਜ ਅਸੀਂ ਨਿਸ਼ਾਨ ਸਾਹਿਬ ਦੇ ਚਾਰ ਚੁਫੇਰੇ ਪਰਿਕਰਮਾ ਕੀਤੀ ਹੈ। ਆ ਨਿਸ਼ਾਨ ਸਾਹਿਬ ਆ ਤੇ ਉੱਪਰ ਤੱਕ ਤੁਸੀਂ ਦੇਖ ਸਕਦੇ ਹੋ ਹਨੇਰਾ ਹੈ ਸ਼ਾਇਦ, ਉਹ ਜਿੱਥੋਂ ਤੱਕ ਰੋਸ਼ਨੀ ਜਾ ਰਹੀ ਹੈ, ਚਾਨਣ ਹੈ, ਇਹ ਨਿਸ਼ਾਨ ਸਾਹਿਬ ਆ।
ਅੰਮ੍ਰਿਤ ਮਰਾਰ ਰਾਗੇ
ਸੋ ਹੁਣ ਅਸੀਂ ਪੁਰਾਣੀ ਜਿਹੜੀ ਬਿਲਡਿੰਗ ਆ ਗੁਰਦੁਆਰਾ ਸਾਹਿਬ ਦੀ, ਉਧਰਲੀ ਸਾਈਡ ਚੱਲਾਂਗੇ। ਇੱਧਰਲੇ ਪਾਸੇ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਉਹ ਕਰਵਾਵਾਂਗੇ।
ਸੋ ਸੰਗਤ ਜੀ, ਤੁਹਾਨੂੰ ਬੇਨਤੀ ਹੈ ਕਿ ਜਲਦੀ ਜਲਦੀ ਲਾਈਵ ਆ ਜਾਓ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਆ ਜਿਹੜੇ ਉਹ ਸਵੇਰੇ ਸਵੇਰੇ ਕਰੋ। ਅੱਜ ਗੁਰਦੁਆਰਾ ਸਾਹਿਬ ਗੋਦਾਵਰੀਸਰ ਪਾਤਸ਼ਾਹੀ ਦਸਵੀਂ। ਇਹ ਆ ਪੁਰਾਣੀ ਬਿਲਡਿੰਗ ਆ ਗੁਰਦੁਆਰਾ ਸਾਹਿਬ ਦੀ, ਪੁਰਾਤਨ ਬਿਲਡਿੰਗ ਆ, ਜਿੱਧਰਲੇ ਪਾਸੋਂ ਅਸੀਂ ਤੁਹਾਨੂੰ ਦਰਸ਼ਨ ਕਰਾਏ। ਸਵੇਰ ਦਾ ਸਮਾਂ ਹੈ ਤੇ ਹਨੇਰਾ ਹੋਣ ਕਰਕੇ ਸ਼ਾਇਦ ਇਹ ਲੋਕੇਸ਼ਨ ਪੂਰੀ ਦਿਖਾਈ ਨਹੀਂ ਦੇ ਰਹੀ, ਪਰ ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਦਿਖਾਉਣ ਦੀ। ਸੋ ਦੂਸਰੇ ਪਾਸੇ ਚੱਲਾਂਗੇ ਸਰੋਵਰ ਵਾਲੀ ਸਾਈਡ। ਸੋ ਗੁਰਦੁਆਰਾ ਸਾਹਿਬ ਦੇ ਵਿੱਚ ਮਿਸਤਰੀ ਦਾ ਕੰਮ ਚੱਲ ਰਿਹਾ ਹੈ ਤੇ ਇੱਧਰਲੀ ਪਾਸੋਂ ਬਿਲਡਿੰਗ ਆ ਜਿਹੜੀ ਉਹ ਨਵੀਂ ਬਣਾਉਣ ਦੀ ਬਣਾਈ ਜਾ ਰਹੀ ਹੈਗੀ ਢਾਹ ਕੇ। ਤੇ ਜਿੱਥੇ ਪਹਿਲਾਂ ਲੰਗਰ ਹਾਲ ਜਿਹੜਾ ਉਹ ਹੋਇਆ ਕਰਦਾ ਸੀ ਤੇ ਹੁਣ ਲੰਗਰ ਹਾਲ ਪਰਲੀ ਸਾਈਡ ਆ ਜਿਹੜਾ ਉਹ ਬਣਿਆ ਹੋਇਆ। ਦੋ ਲੰਗਰ ਹਾਲ ਹੋਇਆ ਕਰਦੇ ਸੀ, ਇੱਕ ਇੱਧਰ ਤੇ ਇੱਕ ਉੱਧਰ। ਉੱਧਰ ਤਾਂ ਹੈ ਹੀ ਆ, ਉੱਧਰ ਵੱਡਾ ਕਰ ਦਿੱਤਾ ਗਿਆ। ਸੋ ਲੰਗਰ ਹਾਲ ਦੇ ਵੀ ਦਰਸ਼ਨ ਅਸੀਂ ਤੁਹਾਨੂੰ ਲਾਈਵ ਕਰਵਾਵਾਂਗੇ। ਸੋ ਸੰਗਤ ਜੀ, ਬੇਨਤੀ ਹੈ ਕਿ ਜਲਦੀ ਜਲਦੀ ਲਾਈਵ ਆ ਜਾਓ ਤੇ ਨਾਲੋਂ ਨਾਲ ਲਾਈਵ ਆ ਕੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਵਿੱਚ ਵਾਹਿਗੁਰੂ ਜਿਹੜਾ ਉਹ ਜ਼ਰੂਰ ਲਿਖ ਦਿਆ ਕਰੋ, ਕਿਉਂਕਿ ਇਹ ਵੀ ਇੱਕ ਸਿਮਰਨ ਦਾ ਰੂਪ ਆ। ਵਾਹਿਗੁਰੂ ਲਿਖਣਾ, ਹਾਜ਼ਰੀ ਜਿਹੜੀ ਉਹ ਜ਼ਰੂਰ ਲਵਾ ਕੇ ਜਾਓ ਜੀ ਇਸ ਗੁਰਬਾਣੀ ਚੈਨਲ ਤੇ। ਇਹ ਹੈ ਜੀ ਉਹ ਬੇਰੀ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਬੇਰੀ ਦੇ ਨਾਲ ਆਪਣਾ ਘੋੜਾ ਬੰਨਿਆ ਸੀ। ਇਸ ਕਰਕੇ ਇਹ ਬੇਰੀ ਨੂੰ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਆ। ਸਵੇਰੇ ਸਵੇਰੇ ਅੱਜ ਉਸ ਪਾਵਨ ਬੇਰੀ ਦੇ, ਉਸ ਪਾਵਨ ਸਥਾਨ ਦੇ ਜਿਹੜੇ ਉਹ ਦਰਸ਼ਨ ਕਰੋ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸੀ। ਸੋ ਇਸ ਬੇਰੀ ਦੀ ਵੀ ਅਸੀਂ ਪਰਿਕਰਮਾ ਕਰਾਂਗੇ, ਨਾਲੋਂ ਨਾਲ ਤੁਹਾਨੂੰ ਵੀ ਇਸ ਚੈਨਲ ਦੇ ਜ਼ਰੀਏ ਇਸ ਬੇਰੀ ਦੀ ਪਰਿਕਰਮਾ ਜਿਹੜੀ ਉਹ ਅੱਜ ਸਵੇਰੇ ਸਵੇਰੇ ਕਰਵਾਵਾਂਗੇ।
ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੇ, ਕਮੈਂਟ ਆ ਜਿਹੜਾ ਉਹ ਜ਼ਰੂਰ ਕਰ ਦਿਓ, ਨਾਲੋਂ ਨਾਲ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਆ ਜਿਹੜਾ ਉਹ ਕਰਦੇ ਜਾਇਓ। ਇਹ ਸਰੋਵਰ ਆ ਜੀ ਜਿੱਥੇ ਪਹਿਲਾਂ ਝਿਰੀ ਹੋਇਆ ਕਰਦੀ ਸੀ ਛੋਟੀ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇੱਥੇ ਆਉਣ ਤੋਂ ਪਹਿਲਾਂ। ਤੇ ਜਦੋਂ ਗੁਰੂ ਜੀ ਨੇ ਪਾਣੀ ਮੰਗਿਆ ਤਾਂ ਸਿੰਘਾਂ ਨੇ ਉਹਨਾਂ ਨੂੰ ਕਿਹਾ ਕਿ ਇਹਦਾ ਪਾਣੀ ਤਾਂ ਬਹੁਤ ਖਰਾਬ ਆ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਵਚਨ ਕੀਤੇ ਸੀ ਕਿ ਇਹ ਖਰਾਬ ਨਹੀਂ ਪਾਣੀ, ਇਹਦਾ ਪਾਣੀ ਤਾਂ ਗੋਦਾਵਰੀ ਨਦੀ ਦੇ ਬਰਾਬਰ ਆ। ਸੋ ਇਸ ਕਰਕੇ ਜਿੱਥੋਂ ਇਸ ਜਗ੍ਹਾ ਦਾ ਨਾਂ ਗੋਦਾਵਰੀ ਸਰ ਪਿਆ, ਪਾਤਸ਼ਾਹੀ ਦਸਵੀਂ। ਸੋ ਉਸ ਤੋਂ ਬਾਅਦ ਇਹ ਸਰੋਵਰ ਬਣਿਆ ਤੇ ਕਿਹਾ ਜਾਂਦਾ ਕਿ ਜਿੱਥੋਂ ਇਹ ਜਿੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਏ ਤੇ ਇਸ ਪਾਵਨ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਤੇ ਬਿਮਾਰੀਆਂ ਜਿਹੜੇ ਰੋਗ ਆ ਉਹ ਕੱਟੇ ਜਾਂਦੇ ਆ। ਇਹ ਲੋਕਾਂ ਦੀ ਆਸਥਾ ਹੈ ਇੱਥੋਂ ਦੀ, ਪਿੰਡ ਢਿਲਵਾਂ ਕਲਾਂ ਦੀ। ਸੋ ਸਵੇਰੇ ਸਵੇਰੇ ਅੱਜ ਤੁਸੀਂ ਇਸ ਪਾਵਨ ਜਗ੍ਹਾ ਦੇ ਦਰਸ਼ਨ ਕੀਤੇ ਇਸ ਚੈਨਲ ਦੇ ਜ਼ਰੀਏ। ਸੋ ਆਪਾਂ ਹੁਣ ਲੰਗਰ ਹਾਲ ਦੀ ਤਰਫ ਜਾਵਾਂਗੇ, ਉਧਰਲੇ ਪਾਸੋਂ ਵੀ ਤੁਹਾਨੂੰ ਲੰਗਰ ਹਾਲ ਦੇ ਵੀ ਅੱਜ ਦਰਸ਼ਨ ਆ ਜਿਹੜੇ ਉਹ ਲਾਈਵ ਆ ਜਿਹੜੇ ਉਹ ਕਰਵਾ ਰਹੇ ਆ ਅਸੀਂ। ਸੋ ਇਸ ਕਰਕੇ ਬੇਨਤੀ ਹੈ ਕਿ ਚੈਨਲ ਨੂੰ ਅੱਗੇ ਦੀ ਅੱਗੇ ਸ਼ੇਅਰ ਆ ਜਿਹੜਾ ਉਹ ਨਾ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਸਵੇਰ ਦਾ ਸਮਾਂ ਹੈ ਤੇ ਸੰਗਤਾਂ ਜਿਹੜੀਆਂ ਉਹ ਸਵੇਰੇ ਸਵੇਰੇ ਆ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਆ ਜਿਹੜੇ ਉਹ ਕਰ ਰਹੀਆਂ। ਸੋ ਹਾਲੇ ਤੱਕ ਇੱਕ ਵੀ ਜਿਹੜਾ ਉਹ ਸਰੋਤੇ ਆ ਜਿਹੜੇ ਉਹ ਸੰਗਤਾਂ ਹੈ, ਕੋਈ ਵੀ ਜਿਹੜਾ ਉਹ ਹਾਲੇ ਤੱਕ ਲਾਈਵ ਨਹੀਂ ਆਇਆ। ਇਸ ਕਰਕੇ ਬੇਨਤੀ ਹੈ ਕਿ ਜਲਦੀ ਜਲਦੀ ਲਾਈਵ ਆ ਜਾਓ। ਅਸੀਂ ਇਸ ਚੈਨਲ ਇਹ ਚੈਨਲ ਇਸ ਕਰਕੇ ਚਲਾ ਰਹੇ ਹਾਂ ਕਿ ਜੋ ਜੋ ਸੰਗਤਾਂ ਨਹੀਂ ਆ ਸਕਦੀਆਂ, ਦੂਰ ਦੁਰਾਡੇ ਬੈਠੇ ਆ, ਜਿਨ੍ਹਾਂ ਦੀਆਂ ਪ੍ਰੋਬਲਮਾਂ ਸਮੱਸਿਆਵਾਂ ਹੈ, ਤਾਂ ਉਹ ਇਸ ਚੈਨਲ ਦੇ ਜ਼ਰੀਏ ਸਵੇਰੇ ਸਵੇਰੇ ਜਿਹੜਾ ਉਹ ਗੁਰਦੁਆਰਾ ਸਾਹਿਬ ਤੋਂ ਲਾਈਵ ਦਰਸ਼ਨ ਕਰ ਸਕਣ। ਸੰਗਤੋਂ ਦੱਸ ਦਈਏ, ਮੈਂ ਦੋ ਦਿਨ ਇਸ ਕਰਕੇ ਗੈਰ ਹਾਜ਼ਰ ਰਿਹਾ ਕਿਉਂਕਿ ਮੇਰੇ ਪਲੇਟਲੈਟ ਸੈੱਲ ਆ ਜਿਹੜੇ ਉਹ ਘਟ ਗਏ ਸੀ, ਜਿਹਦੇ ਕਰਕੇ ਮੈਂ।